ਇੱਕ ਕੰਬਾਈਨ ਵੀ ਜਿੱਤੀ ਸੀ ਬਾਈ ਤੁਸੀਂ ਨਾ ਦਿਨਾਂ ਦੇ ਕੱਪ ਤੇ।
ਉਹ ਕੰਬਾਈਨ ਵੇਚਦੀ ਬਾਈ, ਕੰਬਾਈਨ ਵਧੀਆ ਨਹੀਂ ਸੀ, ਉਸਤਾਦ ਖਰਾਬ ਦਿੰਦੇ ਸੀ ਸਮਾਨ।
ਇਹ ਆ ਦੋਸਤੋ ਹਰਿਆਣੇ ਦੀ ਰੋੜੀ ਕੁੱਟਣ ਵਾਲੀ ਮਸ਼ੀਨ, ਮਤਲਬ ਸ਼ੀਲੂ ਕਬੱਡੀ ਦਾ ਬਹੁਤ ਵੱਡਾ ਖਿਡਾਰੀ ਹੈ ਬਾਈ। ਦੋਸਤੋ, ਅੱਜ ਮਿਲਾਉਂਦੇ ਹਾਂ ਤੁਹਾਨੂੰ ਸ਼ੀਲੂ ਨਾਲ। ਸ਼ੀਲੂ ਨੂੰ ਕੌਣ ਨਹੀਂ ਜਾਣਦਾ ਨਾ, ਕਬੱਡੀ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਬਣ ਗਿਆ 20 ਕੁ ਸਾਲ ਦੀ ਉਮਰ ਦੇ ਵਿੱਚ ਹੀ। ਤੇ ਉਹਦੇ ਬਾਈ ਦੇ ਘਰਾਂ ਕੋਲੋਂ ਕੁਝ ਮੁੰਡੇ ਮਿਲੇ ਸੀਗੇ ਤੇ ਉਹ ਕਹਿੰਦੇ ਆਜੋ ਮੈਂ ਲੈ ਕੇ ਚੱਲਦਾ ਤੁਹਾਨੂੰ ਸ਼ੀਲੂ ਕੋਲ, ਤੇ ਆਜੋ ਬਾਈ ਨਾਲ ਜਿਹੜੀ ਗੱਲਬਾਤ ਕਰਾਂਗੇ ਤੇ ਅੱਗੇ ਉਹਨੇ ਕਿੱਥੇ ਖੇਡਣਾ ਹੈ ਨਾ, ਤੇ ਹੁਣੇ ਵਿਆਹ ਵੀ ਹੋਇਆ ਬਾਈ ਨੂੰ, ਨਾਲੇ ਵਧਾਈਆਂ ਦੇਵਾਂਗੇ। ਤੇ ਆਜੋ ਚੱਲਦੇ ਹਾਂ ਸ਼ੀਲੂ ਦੇ ਕੋਲ। ਤੇ ਆਹ ਜਿਹੜੀ ਗੱਡੀ ਆ ਬਾਈ ਸ਼ੀਲੂ ਦੀ i20, ਤੁਸੀਂ ਪਹਿਲਾਂ ਜਿੱਤੀ ਸੀ, ਦੇਖਿਆ ਹੋਣਾ ਹੈ ਨਾ ਮੈਚ। ਤੇ ਆਹ ਗੱਡੀ ਦੇ ਵਿੱਚ ਜਿਹੜਾ ਬਾਈ ਸ਼ੀਲੂ ਬੈਠਾ ਹੈਗਾ ਉਹ ਦੇਖੋ ਤੁਸੀਂ, ਵੇਖ ਲਓ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਬਾਈ ਆ ਗਿਆ ਆਪਣੇ ਕੋਲ। ਤੇ ਬਾਈ ਬਹੁਤ ਮਿੱਠੇ ਸੁਭਾਅ ਦਾ ਬੰਦਾ ਹੈ ਯਾਰ, ਦੂਰੋਂ ਦੂਰੋਂ ਲੋਕ ਮਿਲਣ ਆਉਂਦੇ ਨੇ, ਜਵਾਕ ਬੱਚੇ ਜਿਹੜੇ ਬਹੁਤ ਮਿਲਣ ਆਉਂਦੇ ਨੇ ਸ਼ੀਲੂ ਨੂੰ। ਆਪਾਂ ਪਹਿਲਾਂ ਘਰ ਵਾਲੀ ਵੀਡੀਓ ਵੀ ਦਿਖਾਈ ਸੀ ਤੇ ਬਾਈ ਨਾਲ ਗੱਲਬਾਤ ਹੋਈ ਹੈ। ਸ਼ੀਲੂ ਕਹਿੰਦਾ ਆਪਾਂ ਕਰਦੇ ਹਾਂ 2 ਮਿੰਟ 'ਚ ਹੀ ਗੱਲ, ਤੇ ਜਿਹੜੇ ਬਾਹਰੋਂ ਮੁੰਡੇ ਆਏ ਹੋਏ ਨੇ ਉਹਨਾਂ ਨੂੰ ਜਿਹੜਾ ਬਾਈ ਮਿਲ ਲੈ ਰਿਹਾ। ਤੇ ਆਜੋ ਪਹਿਲਾਂ ਆਪਾਂ ਬਾਈ ਸ਼ੀਲੂ ਨਾਲ ਜਿਹੜੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਹਨਾ ਅੱਗੇ ਉਹਨਾਂ ਨੇ ਕਿੱਥੇ ਖੇਡਣਾ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਸ਼ੀਲੂ ਨੂੰ ਮਿਲਣ ਪਹੁੰਚੇ ਸੀ ਹਰਿਆਣੇ ਦੇ ਵਿੱਚ। ਰੋੜੀ ਕੁੱਟਣ ਵਾਲੀ ਮਸ਼ੀਨ ਤੁਸੀਂ ਜਾਣਦੇ ਹੋ ਨਾ, ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਪਿਆਰ ਜਿਹੜੇ ਬਾਈ ਨੂੰ ਲੋਕ ਕਰਦੇ ਆ। ਤੇ ਬਾਈ ਦੇ ਪਹਿਲਾਂ ਪਿੰਡ ਗਏ ਸੀਗੇ ਤੇ ਉੱਥੇ ਬਾਈ ਹੈ ਨਹੀਂ ਸੀ, ਇੱਥੇ ਮੈਚ ਖੇਡਣ ਆਏ ਸੀ ਤੇ ਇੱਥੇ ਦਾਦੂ ਜੀ ਨੇ ਦੱਸਿਆ ਇਹਨਾਂ ਦੇ ਨੇ ਵੀ ਉੱਥੇ ਗਿਆ ਤਾਂ ਅਸੀਂ ਜਿਹੜਾ ਉੱਥੇ ਆ ਗਏ। ਹੋਰ ਬਾਈ ਜੀ ਠੀਕ ਹੋ?
ਹਾਂ, ਠੀਕ ਹੈ ਬਾਈ, ਪਹਿਲਾਂ ਤਾਂ ਰਾਮ ਰਾਮ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਠੀਕ ਹੈ ਬਾਈ।
ਤੇ ਬਾਈ ਬਹੁਤ ਵੱਡੇ ਫੈਨ ਆ ਤੁਹਾਡੇ, ਸੀ ਪੰਜਾਬ ਤੋਂ ਆਏ ਸੀਗੇ।
ਅਰੇ ਭਾਈ, ਫੈਨ ਕੀ ਭਰਾ ਹੈਗੇ ਬਾਈ, ਸਾਰੇ ਭਰਾ ਹੈਗੇ ਬਾਈ।
ਹਾਂਜੀ, ਤੇ ਬਾਈ ਹੋਰ ਦੱਸੋ, ਪੰਜਾਬ 'ਚ ਖੇਡਣਾ ਕਿਵੇਂ ਜੀ ਤੁਸੀਂ?
ਹਾਂ, ਖੇਡਣਾ ਹੈਗਾ, ਤਿੰਨ ਨੂੰ ਖੇਡਣਾ ਹੈਗਾ ਬਾਈ।
ਕਿੱਥੇ ਬਾਈ ਜੀ?
ਬਿੱਗੋਵਾਲ।
ਬੀਗੋਵਾਲ।
ਹੂੰ।
ਅੱਛਾ, ਤੇ ਬਾਈ ਜੀ ਐਂ ਦੱਸੋਗੇ ਮਾੜਾ ਵੀ ਆਪਾਂ ਨੂੰ ਕਬੱਡੀ ਦਾ ਜਿਹੜਾ ਸ਼ੌਂਕ ਕਿਵੇਂ ਪਿਆ? ਕਿਉਂਕਿ ਬਹੁਤ ਲੋਕ ਐਂ ਨਹੀਂ ਜਾਣਦੇ ਸੀ ਸ਼ੀਲੂ ਬਚਪਨ ਤੋਂ ਖੇਡਦਾ ਸੀ, ਕਿਉਂਕਿ ਅਸੀਂ ਤਾਂ ਹੁਣ ਦੇਖਿਆ ਨਾ ਪੰਜਾਬ 'ਚ ਤੁਹਾਨੂੰ ਮਤਲਬ ਓਪਨ ਖੇਡਦੇ।
ਨਾ ਨਾ ਨਾ, ਬਹੁਤ ਸਾਲ ਹੋ ਗਏ ਬਾਈ ਖੇਡਦੇ ਨੂੰ ਤੋਂ 4-5 ਸਾਲ ਹੋ ਗਏ ਬਾਈ।
4-5 ਸਾਲ ਹੋ ਗਏ।
ਹਾਂ।
ਜਿਵੇਂ ਬਚਪਨ ਦੇ ਵਿੱਚ 30-32 ਕਿਲੋ ਖੇਡਦੇ ਹੁੰਦੇ ਸੀ ਨਾ ਆਪਣੇ, ਉਹ ਤਾਂ ਨਹੀਂ ਖੇਡਦੇ ਤੁਸੀਂ?
ਨਾ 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 ਬਾਈ, ਵੇਟ ਨਹੀਂ ਖੇਡਿਆ ਆਪਾਂ ਬਾਈ।
ਅੱਛਾ,
ਆਪਾਂ ਜਿੱਦਾਂ ਹਰਿਆਣਾ ਵਿੱਚ ਮਿੰਨੀ ਓਪਨ ਹੁੰਦੀ ਹੈਗੀ।
Mini open.
ਹਾਂ, ਜੋ ਓਪਨ ਦੇ ਬੈਸਟ ਨਹੀਂ ਆਉਂਦੇ ਨਾ, ਜੋ ਫਿਰ ਉਹ ਮਿੰਨੀ ਓਪਨ ਹੁੰਦੀ, ਉਹਨਾਂ ਦਾ ਪ੍ਰਾਈਜ਼ ਹੁੰਦਾ 31,000 ਹੋ ਗਿਆ, 51 52,000 ਹੋ ਗਿਆ।
ਅੱਛਾ ਜੀ, ਅੱਛਾ
ਆਹ ਪ੍ਰਾਈਜ਼ ਹੁੰਦਾ ਹੈਗਾ, ਉਸਮੇਂ ਖੇਡਿਆ ਭਾਈ, ਇੱਕ ਸਾਲ ਖੇਡੀ ਖੇਡੀ।
ਅੱਛਾ, ਉਹ 'ਚ ਖੇਡੇ ਹੋ ਤੇ ਉਦੋਂ ਬਾਅਦ ਸਿੱਧਾ ਉੱਧਰ ਓਪਨ।
ਹਾਂ। ਹਾਂ, ਫਿਰ ਹਰਿਆਣਾ ਵਿੱਚ ਇੱਕ ਸਾਲ ਓਪਨ ਖੇਡੀ, ਫਿਰ ਪੰਜਾਬ में ਹੋਇਆ
ਅੱਛਾ ਠੀਕ। ਤੇ ਬਾਈ ਦੀ ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ ਦੇ ਹੈਗੇ ਮੰਮੀ ਪਾਪਾ, ਭਰਾ ਹੈਗਾ, ਦਾਦਾ ਦਾਦੀ ਹੈਗੀ।
ਅੱਛਾ ਅੱਛਾ ਠੀਕ। ਤੇ ਇੱਕ ਬਾਈ ਜੀ ਐਂ ਦੱਸੋ, ਸਾਡੇ ਲੋਕਾਂ ਨੂੰ ਪੰਜਾਬ 'ਚ ਕਾਫੀ ਕਨਫਿਊਜ਼ਨ ਆਈ, ਬਾਈ ਨੇ ਪੜ੍ਹਾਈ ਆ ਜਿਹੜੀ 12ਵੀਂ ਤੱਕ, ਸੱਚੀ 12ਵੀਂ ਤੱਕ ਪੜ੍ਹਾਈ ਕਰੀ ਬਾਈ ਤੁਸੀਂ?
ਹਾਂ ਬਾਈ, ਹੁਣੇ ਕੀਤੀ ਪਿਛਲੇ।
ਆ ਹੁਣ ਪਿੱਛੇ ਵੀਡੀਓ ਵੀ ਦੇਖੀ ਸੀ ਤੁਹਾਡੀ ਵਾਇਰਲ ਹੋਈ ਸੀ ਨਾ।
ਹਾਂ ਵੈਸੇ, ਹਾਂ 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 ਬਾਈ, ਹਾਂ।
ਠੀਕ ਹੈ ਬਾਈ ਜੀ। ਤੇ ਹੋਰ ਬਾਈ ਜੀ ਅੱਗੇ ਪੰਜਾਬ 'ਚ ਕਿੱਥੇ ਖੇਡਣਾ ਤੁਸੀਂ ਹੁਣ 3 ਤਰੀਕ ਨੂੰ?
ਹੁਣ ਬਿੱਗੋਵਾਲ ਖੇਡਣਾ ਹੈ, ਬਿੱਗੋਵਾਲ। ਹਾਂ ਬਾਈ।
ਬੇਗੋਵਾਲ ਹਨਾ। ਤੇ 911 ਅਸੀਂ ਦੇਖਿਆ ਸੀਗਾ, ਤੁਹਾਡੇ ਘਰੇ ਗਏ ਸੀ ਤੇ ਉਹ ਜਿਹੜਾ ਕਮਾਲਪੁਰੇ ਤੇ ਜਿੱਤਿਆ ਸੀ ਤੇ ਉਹ ਵੀ ਜਿਹੜਾ ਅਸੀਂ ਵੇਖਿਆ ਸੀਗਾ।
ਹਾਂ ਬਾਈ, ਹਾਂ।
ਤੇ ਬਾਕੀ ਬਾਈ ਹੋਰ ਵੀ ਕਾਫੀ ਜਿਹੜੇ ਨਾਮ ਸੀ ਉਹ ਦੇਖਣ ਨੂੰ ਨਹੀਂ ਮਿਲੇ, ਉਹ ਕਿੱਧਰ ਨੇ ਆਪਣੇ?
ਬਾਈ ਜਿੱਦਾਂ i20 ਹੈਗੀ ਹੈ, i20 ਜਿੱਤੀ ਸੀ ਬਾਈ।
ਇੱਕ ਕੰਬਾਈਨ ਵੀ ਜਿੱਤੀ ਸੀ ਬਾਈ ਤੁਸੀਂ ਨਾ ਦਿਨਾਂ ਦੇ ਕੱਪ ਤੇ,
ਹਾਂ, ਉਹ ਕੰਬਾਈਨ ਵੇਚਦੀ ਬਾਈ, ਕੰਬਾਈਨ ਵਧੀਆ ਨਹੀਂ ਸੀ ਉਸਤਾਦ, ਖਰਾਬ ਦਿੰਦੇ ਸੀ ਸਮਾਨ, ਵਧੀਆ ਨਹੀਂ ਸੀ ਬਾਈ।
ਵਧੀਆ ਨਹੀਂ ਸੀ? ਅੱਛਾ, ਸੈਕਿੰਡ ਹੈਂਡ ਦੇ ਦਿੰਦੇ ਆ।
ਹਾਂ, ਸੈਕਿੰਡ ਹੈਂਡ ਦੇ ਦਿੰਦੇ, ਬਹੁਤ ਬਹੁਤ ਖਰਾਬ ਦਿੰਦੇ ਯਾਰ। ਉਹ ਕਦਾ ਟਰੈਕਟਰ ਠੀਕ ਠਾਕ ਨਿਕਲਦਾ ਹੈ ਨਾ, ਤਾਂ ਸਾਰੀ ਚੀਜ਼ ਹਾਂ ਖਰਾਬ ਵੀ ਹੁੰਦੀ ਹੈ ਵਿੱਚ ਵਿੱਚ।
ਅੱਛਾ, ਬਾਕੀ ਸਾਰੀ ਖਰਾਬ ਹੁੰਦੀ ਆ। ਅੱਛਾ, ਆ 911 ਵੀ ਦੇਖਿਆ ਸੀ, ਵੀ ਓਰੀਜਨਲ ਨਹੀਂ ਹੈਗਾ ਨਾ, ਵੈਸੇ ਮੋਡੀਫਾਈ ਜਾਂ ਕਰਵਾਇਆ ਹੋਇਆ।
ਹਾਂ ਹਾਂ, ਠੀਕ ਹੈ ਭਾਈ, ਫਿਰ ਵੀ ਉਹ ਤਾਂ ਫਿਰ ਵੀ ਠੀਕ ਹੈਗਾ, ਬਾਕੀ ਹੋਰ ਦੂਜੇ ਤਾਂ ਬਿਲਕੁਲ ਤੇਲ ਚੋਣ ਲੱਗ ਜਾਂਦਾ ਹੈਗਾ ਉਹਨਾਂ ਦਾ।
ਅੱਛਾ, ਤਾਂ ਕਰਕੇ ਰੱਖਦੇ ਨੇ ਬਈ ਵੇਚ ਦਿੰਦੇ।
ਹਾਂ ਹਾਂ, ਫਿਰ ਸੇਲ ਕਰ ਦਿੰਦੇ ਆ ਬਾਈ।
ਅੱਛਾ, ਇੱਕ ਹੋਰ ਬਾਈ ਤੁਹਾਨੂੰ ਸੱਚ ਵਧਾਈਆਂ ਦੇਣੀਆਂ ਸੀ, ਤੁਹਾਡਾ ਵਿਆਹ ਹੋ ਗਿਆ ਸੀ ਹੁਣੇ।
ਹਾਂ ਬਾਈ, ਧੰਨਵਾਦ
ਅੱਛਾ, ਤੇ ਬਾਈ ਕਿਹੜਾ ਪਿੰਡ ਆ ਤੁਸੀਂ, ਵਿਆਹ ਹੋਇਆ ਤੁਹਾਡਾ?
ਫਰਮਾਣਾ, ਮੈਂ ਫਰਮਾਣਾ ਹੈਗਾ।
ਉਹ ਵੀ ਨੇੜੇ ਸੀਗਾ ਕਿਤੇ?
ਹਾਂ, ਆਪਣੇ ਨੇੜੇ ਹੀ ਹੈਗਾ, ਆਪਣੇ ਤੋਂ 30 ਕਿਲੋਮੀਟਰ ਹੈਗਾ।
ਅੱਛਾ, 30 ਕਿਲੋਮੀਟਰ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।